ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ PAMMA JATT। ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਅੱਜ ਦਸ ਮਿੰਟ ਕੱਢ ਕੇ ਲਾਈਵ ਹੋਏ ਸੀ ਵੀ ਚਲੋ ਥੋੜ੍ਹਾ ਟਾਈਮ ਲਾਈਵ ਹੁੰਦੇ ਹਾਂ। ਰਿਹਰਸਲ ਕਰ ਰਹੇ ਸੀ ਮਿਊਜ਼ਿਕ ਦੀ। ਮੈਂ ਥੋੜ੍ਹਾ ਕੈਮਰੇ ਤੋਂ ਦੂਰ ਬੈਠਾਂਗਾ ਤੇ ਕਮੈਂਟ ਪੜ੍ਹੇ ਨਹੀਂ ਜਾਣੇ। ਜਿਹੜੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਪਲੀਜ਼ ਲਾਈਕ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਸਾਡੇ ਵੀਡੀਓ ਨੂੰ ਬਹੁਤ ਪਸੰਦ ਕਰਦੇ ਹੋ, ਮੈਸੇਜ ਵੀ ਆਉਂਦੇ ਨੇ ਕਈਆਂ ਦੇ। ਇੱਦਾਂ ਹੀ ਸਾਥ ਦਿੰਦੇ ਰਹਿਣਾ। ਹੁਣ ਕਾਫੀ ਮੈਸੇਜ ਆ ਚੁੱਕੇ ਨੇ ਤਿੰਨ ਚਾਰ ਜਣਿਆਂ ਦੇ, ਕੈਮਰੇ ਤੋਂ ਮੈਂ ਥੋੜ੍ਹਾ ਜਿਹਾ ਦੂਰ ਹਾਂ ਅਤੇ ਤਾਂ ਕਰਕੇ ਪੜ੍ਹੇ ਨਹੀਂ ਜਾ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਆਪਣੇ ਚੈਨਲ ਦੇ ਉੱਪਰ ਨਵੇਂ ਆਏ ਨੇ ਤਾਂ ਸਾਰਿਆਂ ਨੂੰ ਰਿਕੁਐਸਟ ਹੈ, ਬੇਨਤੀ ਹੈ ਵੀ ਆਪਾਂ ਆਪਣਾ ਜਿਹੜਾ PAMMA JATT channel ਹੈ, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਮਿਹਰਬਾਨੀ। ਤੁਹਾਡੇ ਵੀਰ ਭਰਾਵਾਂ, ਭੈਣਾਂ, ਬੱਚਿਆਂ ਦੇ ਸਾਥ ਨਾਲ ਹੀ ਸਭ ਕੁਛ ਹੈ। ਬਾਕੀ ਆਪਾਂ ਜੋ ਵੀ ਵੀਡੀਓ ਪਾਉਂਦੇ ਹਾਂ, ਕੋਈ ਗਲਤ ਵੀਡੀਓ ਨਹੀਂ ਪਾਉਂਦੇ। ਸਾਰੇ ਐਂਟਰਟੇਨਮੈਂਟ ਵਾਸਤੇ ਜਾਂ ਗਾਣਿਆਂ ਵਾਸਤੇ ਪਾਉਂਦੇ ਰਹਿੰਦੇ ਹਾਂ। ਅਗਰ ਕਿਸੇ ਨੂੰ ਗਲਤੀ ਨਾਲ ਕੋਈ ਵੀਡੀਓ ਇੱਦਾਂ ਦੀ ਪੈ ਜਾਂਦੀ ਹੈ ਜਿਹਦੇ ਨਾਲ ਕਿਸੇ ਨੂੰ ਠੇਸ ਪਹੁੰਚੇ, ਤਾਂ ਆਪਾਂ ਮਾਫੀ ਦੇ ਹੱਕਦਾਰ ਹਾਂ। ਅਤੇ ਲਾਈਕ ਕਰਦੇ ਰਹਿਣਾ ਪਲੀਜ਼, ਲਾਈਕ ਜ਼ਰੂਰ ਕਰਨਾ। ਸਾ ਸਾ ਰੇ ਗਾ ਮਾ ਪਾ ਧ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਸਾ ਸਾ ਰੇ ਰੇ ਗਾ ਗਾ ਮਾ ਮਾ ਪਾ ਪਾ ਦਾ ਦਾ ਨੀ ਨੀ ਸਾ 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 ਨੀ ਨੀ ਦਾ ਦਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ ਸਾ। ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਦਾ ਨੀ ਦਾ ਨੀ ਸਾ ਸਾ ਨੀ ਦਾ ਪਾ ਮਾ ਗਾ ਰੇ ਸਾ। ਸਾ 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 ਰੇ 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 ਗਾ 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 ਮਾ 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 ਪਾ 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 ਦਾ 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 ਨੀ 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 ਸਾ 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 ਨੀ ਦਾ ਪਾ ਮਾ ਗਾ ਰੇ ਸਾ। ਨਮਨ ਕਰ ਚਤਰ ਸ੍ਰੀ ਗੁਰੂ ਚਰਨਾ, ਤਨ ਮਨ ਨਿਰਮਲ ਕਰ ਭਵ ਤਰਨਾ। ਨਮਨ ਕਰਤ ਸ੍ਰੀ ਗੁਰੂ ਚਰਨਾ, ਤਨ ਮਨ ਨਿਰਮਲ ਕਰ ਭਵ ਤਰਨਾ। ਜੋਈ ਜੋਈ ਧਿਆਵਤ ਸੁਭ ਫਲ ਪਾਵਤ, ਜਨਮ ਮਰਨ ਦੁਖ ਸਭ ਨਿਸਤਾਰਨਾ। ਜੋਈ ਜੋਈ ਧਿਆਵਤ ਸੁਭ ਫਲ ਪਾਵਤ, ਜਨਮ ਮਰਨ ਦੁਖ ਸਭ ਨਿਸਤਾਰਨਾ। ਹਾਂਜੀ, ਸਤਿ ਸ੍ਰੀ ਅਕਾਲ। ਕਮੈਂਟ ਆਏ ਨੇ ਬਹੁਤੇ ਵੀਰਾਂ ਦੇ, ਭੈਣਾਂ ਦੇ, ਬੱਚਿਆਂ ਦੇ। ਮਾਨਸਾਈਆ ਕਮੇਡੀ ਸੈਡ ਹਾਈ, ਧੰਨਵਾਦ ਜੀ ਮਾਨਸਾਈਆ ਕਮੇਡੀ। ਏਕਮ ਪੰਜਾਬੀ ਜੁੱਤੀ ਸੈਡ ਹੀ। ਰਾਜਵੀਰ ਜਵੰਦਾ, ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ ਸਾਰਿਆਂ ਦਾ, ਤੁਹਾਡਾ ਬਹੁਤ ਬਹੁਤ। ਇੱਕ ਆਪਾਂ ਨਾ ਇਹ ਚੈਨਲ ਹੈ, ਇਹਨੂੰ ਆਪਾਂ ਪਿੰਨ ਕਰ ਰਹੇ ਹਾਂ ਹੁਣੀ। ਮਾਨਸਾਈਆ ਕਮੇਡੀ ਤੋਂ ਮੈਸੇਜ ਆ ਰਿਹਾ ਹੈ। ਬਹੁਤ ਵਧੀਆ ਚੈਨਲ ਹੈ ਜੀ ਪੰਜਾਬੀ ਕਮੇਡੀ ਦਾ, ਬਹੁਤ ਵਧੀਆ ਇਹਦੇ ਉੱਤੇ ਵੀਡੀਓ ਹੁੰਦੀਆਂ ਨੇ, ਮੈਂ ਵੀ ਦੇਖਦਾ ਤੇ ਤੁਸੀਂ ਸਾਰੇ ਇਸ ਚੈਨਲ ਨੂੰ ਵੀ ਸਪੋਰਟ ਕਰਨਾ। ਮਾਨਸਾਈਆ ਕਮੇਡੀ ਇਹ ਆ ਰਿਹਾ, ਇਹਦੇ ਵਿੱਚ ਪਿੰਨ ਕਰ ਰਿਹਾ ਸੀ ਮੈਂ, ਪਿੰਨ ਹੋਇਆ ਨਹੀਂ, ਆਪਸ਼ਨ ਨਹੀਂ ਆ ਰਿਹਾ ਅੱਜ ਪਿੰਨ ਵਾਲਾ। ਤੇ ਇਹਨੂੰ ਜ਼ਰੂਰ ਤੁਸੀਂ ਸਾਰੇ ਜਾਣੇ ਜਿੰਨੇ ਆਪਾਂ ਨੂੰ ਦੇਖ ਰਹੇ ਹੋ, ਇਹ ਚੈਨਲ ਨੂੰ ਮਾਨਸਾਈਆ ਕਮੇਡੀ ਨੂੰ ਜ਼ਰੂਰ ਫੋਲੋ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਸੇਜ ਕਰਨ ਲਈ, ਲਾਈਕ ਕਰਨ ਲਈ। ਇੱਕੀ ਬਾਈ ਜਾਣੇ ਆਪਾਂ ਨੂੰ ਦੇਖ ਰਹੇ ਨੇ, ਕਿਰਪਾ ਕਰਕੇ ਸਾਰੇ ਜਾਣੇ ਲਾਈਕ ਕਰੋ। ਅੱਜ ਬੜੀ ਮੁਸ਼ਕਲ ਨਾਲ ਦਸ ਮਿੰਟ ਕੱਢ ਕੇ ਆਪਾਂ ਲਾਈਵ ਹੋਏ ਹਾਂ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਡੀ ਉਮਰ ਲੰਬੀ ਕਰੇ। ਤੁਹਾਡਾ ਹੀ ਵੀਰ ਭਰਾਵਾਂ, ਭੈਣਾਂ, ਵੀਰਾਂ ਦਾ ਸਾਥ ਚਾਹੀਦਾ। ਆਪਾਂ ਅੱਜ ਕਰ ਰਹੇ ਸੀ ਥੋੜ੍ਹੀ ਜਿਹੀ ਸੰਗੀਤ ਦੀ ਰਿਹਰਸਲ, ਕਿਉਂਕਿ ਆਪਾਂ ਆਪਣਾ ਗਾਣਾ ਵੀ ਰਿਕਾਰਡ ਕਰਾਵਾਂਗੇ, ਬਹੁਤ ਜਲਦੀ ਤੁਹਾਡੇ ਲੈ ਕੇ ਆਵਾਂਗੇ। ਅਤੇ ਇੱਦਾਂ ਹੀ ਸਪੋਰਟ ਕਰਦੇ ਰਹਿਣਾ ਸਾਰੇ ਵੀਰ ਭਰਾ, ਤੁਹਾਡੇ ਨਾਲ ਹੀ ਆ। ਠੀਕ ਹੈ ਜੀ। ਇੱਕੀ ਜਾਣੇ ਦੇਖ ਰਹੇ ਨੇ ਪਰ ਲਾਈਕ ਸੇ ਨਹੀਂ ਕੀਤਾ, ਪਲੀਜ਼ ਲਾਈਕ ਕਰੋ ਵੱਧ ਤੋਂ ਵੱਧ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਦਾ ਪਾ ਮਾ ਗਾ ਰੇ ਸਾ, ਸਾ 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 ਰੇ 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 ਗਾ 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 ਮਾ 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 ਪਾ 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 ਦਾ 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 ਨੀ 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 ਸਾ ਸਾ ਸਾ, ਸਾ ਨੀ ਦਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਦਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਦਾ ਨੀ ਦਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਦਾ ਨੀ ਸਾ, ਸਾ ਨੀ ਦਾ ਪਾ ਮਾ ਗਾ ਰੇ ਸਾ, ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਦਾ ਨੀ ਦਾ ਨੀ ਸਾ ਸਾ ਨੀ ਦਾ ਪ ਮ ਗ ਰੇ ਸਾ। ਨ ਨਮਨ ਕਰ ਚਤਰ ਸੀ, ਨਮਨ ਕਰ ਚਤਰ ਸ੍ਰੀ ਗੁਰੂ ਚਰਨਾ, ਤਨ ਮਨ ਨਿਰਮਲ ਕਰ ਭਵ ਤਰਨਾ। ਜੋਈ ਜੋਈ ਜਪਤ ਸੁਭ ਫਲ ਪਾਵਤ, ਜਨਮ ਮਰਨ ਦੁਖ ਸਭ ਨਿਸਤਰਨਾ। ਹਾਂਜੀ, ਚੌਦਾਂ ਜਾਣੇ ਜੁੜੇ ਹੋਏ ਨੇ। ਲਾਈਕ ਤੁਸੀਂ ਛੇ ਜਾਣੇ ਨੇ ਕੀਤਾ, ਵੱਧ ਤੋਂ ਵੱਧ ਲਾਈਕ ਕਰੋ ਜੀ। ਮਾਨਸਾਈਆ ਕਮੇਡੀ, ਹੈਲੋ ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਮਾਨਸਾਈਆ ਜੀ। ਪੱਚੀ ਜਾਣੇ ਦੇਖ ਰਹੇ ਨੇ ਜੀ ਆਪਾਂ ਨੂੰ। ਪਲੀਜ਼ ਲਾਈਕ ਕਰੋ ਜੀ, ਲਾਈਕ ਵੱਧ ਤੋਂ ਵੱਧ। ਨ ਮ ਸਾ ਸਾ ਰੇ ਗਾ ਮਾ ਪਾ ਦਾ ਨੀ ਸਾ ਸਾ ਨੀ ਦਾ ਪਾ ਮਾ ਗਾ ਰੇ ਸਾ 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 ਰੇ ਰੇ ਗਾ ਗਾ ਮਾ ਮਾ ਪਾ ਪਾ ਦਾ ਦਾ ਨੀ ਨੀ ਸਾ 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 ਨੀ ਨੀ ਦਾ ਦਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ ਸਾ। ਸਾ ਰੇ ਗਾ ਮਾ ਮਾ ਗਾ ਰੇ ਸਾ ਸਾ ਰੇ ਗਾ ਮਾ ਪਾ ਦਾ ਨੀ ਸਾ ਸਾ ਨੀ ਦਾ ਪਾ ਮਾ ਗਾ ਰੇ ਸਾ।
ਨਮਨ ਕਰ ਚਿੱਤ, ਨਮਨ ਕਰ ਚਿੱਤ ਸ੍ਰੀ ਗੁਰੂ ਚਰਨਾ। ਤਨ ਮਨ ਨਿਰਮਲ ਕਰ ਭਵ ਤਰਨਾ। ਜੋਈ ਜੋਈ ਧਿਆਵਤ ਸੁਭ ਫਲ ਪਾਵਤ। ਜਨਮ ਮਰਨ ਦੁਖ ਸਭ ਨਿਸਤਰਨਾ। ਪੰਦਰਾਂ ਜਾਣੇ ਦੇਖ ਰਹੇ ਨੇ ਜੀ ਤੇ ਲਾਈਕ ਸੱਤ ਜਣਿਆਂ ਨੇ ਕੀਤਾ ਹੋਇਆ। ਲਾਈਕ ਕਰੋ ਜੀ ਵੱਧ ਤੋਂ ਵੱਧ। ਤੁਹਾਡਾ ਸਾਰਿਆਂ ਦਾ ਆਪਣੇ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ, ਤੁਹਾਡੇ ਪਰਿਵਾਰ ਸਾਰੇ ਠੀਕ ਠਾਕ, ਖੁਸ਼ੀ ਖੁਸ਼ੀ ਹੱਸਦੇ ਵਸਦੇ ਰਹੋ। ਆਪਣੇ ਵੀਰ ਨੂੰ ਸਪੋਰਟ ਕਰਦੇ ਰਹੋ, ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਜਿੱਥੇ ਤੁਸੀਂ ਹੋਰ YouTube ਦੇ ਉੱਪਰ ਇੰਨੇ ਸਾਰੇ ਚੈਨਲਾਂ ਨੂੰ, ਵੀਡੀਓ ਨੂੰ ਲਾਈਕ ਕਰਦੇ ਹੋ, ਉੱਥੇ ਆਪਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੇ ਸਾਰਿਆਂ ਵੀਰਾਂ ਭੈਣਾਂ ਦੇ ਸਪੋਰਟ ਨਾਲ ਹੀ ਸਭ ਕੁਛ ਹੈ, ਤਾਂ ਹੀ ਬੰਦਾ ਅੱਗੇ ਵਧ ਜਾਂਦਾ ਜੇ ਨਾਲ ਸਪੋਰਟ ਹੋਵੇ। ਤੇ ਕਿਰਪਾ ਕਰਕੇ ਲਾਈਕ ਕਰੋ ਜੀ। ਮੈਸੇਜ ਮੈਂ ਥੋੜ੍ਹਾ ਜਿਹਾ ਦੂਰ ਬੈਠਾ ਕੈਮਰੇ ਤੋਂ, ਪੜ੍ਹੇ ਨਹੀਂ ਜਾ ਰਹੇ, ਬਹੁਤ ਸਾਰੇ ਮੈਸੇਜ ਆਏ ਹੋਏ ਨੇ। ਸਾ ਸਾ ਸਾ।
ਸਾ। ਪਾ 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 ਪਾ। ਸਾ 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 ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ। ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਥੋੜਾ ਜਿਹਾ ਗਲਾ ਖਰਾਬ ਹੋ ਰੱਖਿਆ, ਆਵਾਜ਼ ਨਿਕਲ ਨਹੀਂ ਰਹੀ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ। ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਜੱਸਾ ਗਿੱਲ ਅਮਨ ਓਕੇ, ਧੰਨਵਾਦ ਜੀ ਤੁਹਾਡਾ ਜੱਸਾ ਗਿੱਲ ਜੀ ਮੈਸੇਜ ਕਰਨ ਲਈ ਬਹੁਤ ਬਹੁਤ। ਲਾਈਕ ਕਰੋ ਜੀ ਪਲੀਜ਼, ਲਾਈਕ ਕਰੋ। ਲਾਈਕ ਬਹੁਤ ਵੀਰਾਂ ਨੇ ਘੱਟ ਕੀਤਾ ਹੋਇਆ, ਵੱਧ ਤੋਂ ਵੱਧ ਲਾਈਕ ਕਰੋ। ਹੋਰ ਵੀ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਆਪਣੀਆਂ ਸਾਰੀਆਂ ਵੀਡੀਓ ਨੂੰ ਤੁਸੀਂ ਦੇਖਦੇ ਹੋ, ਕੋਈ ਆਪਾਂ ਗਲਤ ਵੀਡੀਓ ਨਹੀਂ ਬਣਾਉਂਦੇ। ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤ ਵੀਡੀਓ ਪੈ ਜਾਂਦੀ ਆ ਤਾਂ ਆਪਾਂ ਮਾਫੀ ਮੰਗਦੇ ਹਾਂ, ਪਰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਹੁਣ ਆਪਣਾ ਚੈਨਲ ਗਰੋਥ ਕਰ ਰਿਹਾ, ਹੁਣ ਦੇਖ ਰਹੇ ਹਾਂ ਬਹੁਤੇ ਵੀਰ ਸਪੋਰਟ ਕਰ ਰਹੇ ਨੇ, ਡੇਲੀ ਪੱਚੀ ਪੱਚੀ ਤੀਹ ਤੀਹ ਸਬਸਕ੍ਰਾਈਬਰ ਜੁੜ ਰਹੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਬਣਾਈ ਰੱਖੇ। ਆਪਣੇ ਵੀਰ ਨੂੰ ਸਪੋਰਟ ਕਰਦੇ ਰਹੋ। ਬਾਕੀ ਤੁਸੀਂ ਜਿੰਨੇ ਵੀ ਜਾਣੇ ਸੁਣ ਰਹੇ ਆ ਆਪਾਂ ਨੂੰ ਹੁਣ ਇਸ ਟਾਈਮ 'ਤੇ, ਆਪਣੀ ਕੋਈ ਵੀਡੀਓ ਅਗਰ ਗਲਤ ਵਗੈਰਾ ਹੁੰਦੀ ਹੈ ਤਾਂ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ, ਆਪਾਂ ਉਸ ਗਲਤੀ ਨੂੰ ਸੁਧਾਰਾਂਗੇ। ਬਾਕੀ ਫਿਲਹਾਲ ਤਾਂ ਵੈਸੇ ਕੋਈ ਮੈਨੂੰ ਲੱਗ ਨਹੀਂ ਰਿਹਾ ਵੀ ਇੱਦਾਂ ਦੀ ਕੋਈ ਗਲਤ ਵੀਡੀਓ ਆਪਾਂ ਪਾਈ ਹੈ। ਅਗਰ ਕੋਈ ਜਾਣੇ ਅਣਜਾਣੇ ਦੇ ਵਿੱਚ ਪੈ ਵੀ ਜਾਂਦੀ ਹੈ ਤਾਂ ਆਪਾਂ ਉਸ ਨੂੰ ਡਿਲੀਟ ਕਰ ਦਾਂਗੇ ਜੀ, ਪਰ ਤੁਹਾਡੇ ਸਪੋਰਟ ਦੀ ਲੋੜ ਹੈ। ਆਪਾਂ ਸਿੰਗਿੰਗ ਵੀ ਸਿੱਖ ਰਹੇ ਹਾਂਗੇ, ਮਹਾਰਾਜ ਦੀ ਕਿਰਪਾ ਰਹੀ ਪਰਮਾਤਮਾ ਦੀ ਤਾਂ ਆਪਾਂ ਆਪਣਾ ਗਾਣਾ ਇੱਕ ਛੇਤੀ ਰਿਕਾਰਡ ਕਰਾਵਾਂਗੇ, ਤੁਹਾਡੇ ਰੂਬਰੂ ਹੋਇਆ ਕਰਾਂਗੇ ਗਾਣੇ ਲੈ ਕੇ। ਬਸ ਤੁਸੀਂ ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ। ਜਿੰਨੇ ਵੀ ਵੀਰ ਇਸ ਲਾਈਵ ਦੇ ਵਿੱਚ ਜੁੜੇ ਨੇ, ਜਿਨ੍ਹਾਂ ਨੇ ਕਮੈਂਟ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੱਸਾ ਗਿੱਲ ਜੀ, ਮਾਨਸਾਈਆ ਕਮੇਡੀ, ਰਾਜਵੀਰ ਜਵੰਦਾ ਜੀ, ਰਾਜਵੀਰ ਜਲੰਧਰ, ਰਾਜਵੀਰ ਜਲੰਧਰ, ਏਕਮ ਪੰਜਾਬੀ ਜੁੱਤੀ ਮਾਨਸਾਈਆ। ਇੱਕ ਇਹਦੇ ਵਿੱਚ ਮੈਸੇਜ ਆਇਆ ਮਾਨਸਾਈਆ ਕਮੇਡੀ ਚੈਨਲ ਤੋਂ, ਇਹ ਬਹੁਤ ਹੀ ਵਧੀਆ ਕਮੇਡੀ ਚੈਨਲ ਹੈ, ਪੰਜਾਬੀ ਕਮੇਡੀ ਚੈਨਲ ਹੈ, ਬਹੁਤ ਵਧੀਆ ਵੀਡੀਓ ਹੁੰਦੀਆਂ ਨੇ ਇਹਨਾਂ ਦੀਆਂ, ਮਨ ਖੁਸ਼ ਕਰ ਦਿੰਦੀਆਂ ਨੇ। ਅਤੇ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨਾ। ਕਦੋਂ ਵੀ ਤੁਹਾਡਾ ਮੂਡ ਠੀਕ ਨਹੀਂ ਹੈ, ਮੂਡ ਗੁੱਸੇ ਦੇ ਵਿੱਚ ਹੈ ਜਾਂ ਤੁਹਾਡਾ ਮਾਇੰਡ ਹੈ ਜਿਹੜਾ ਉਦਾਸ ਹੈ, ਤਾਂ ਚੁੱਪ ਕਰਕੇ ਚੈਨਲ ਖੋਲ੍ਹੋ ਮਾਨਸਾਈਆ ਕਮੇਡੀ, ਇਹਨੂੰ ਦੇਖੋ, ਤੁਹਾਡਾ ਜਿਹੜਾ ਮਾਇੰਡ ਫਰੈਸ਼ ਹੋ ਜਾਏਗਾ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਲਾਈਵ ਦੇ ਵਿੱਚ ਆਉਣ ਲਈ। ਸਤਿ ਸ੍ਰੀ ਅਕਾਲ। ਸਪੋਰਟ ਕਰਦੇ ਰਹੋ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ।